Audio Jungle.
ਲੰਘਣ ਫੜ ਕੇ ਲੰਘਾਉਣ ਦੇ ਸਾਡਾ ਜੀ ਕਰਦਾ।
ਭਰਾ ਮੇਰਿਆ, ਮੇਰੀ ਗੱਲ ਸੁਣ, ਤੂੰ ਮੈਨੂੰ ਇਹ ਗੱਲ ਕਹੀ, ਤੂੰ ਉਦੋਂ ਵੀ ਗੱਡੀ ਨੂੰ ਜਾਲੀਆਂ ਲਾਈਆਂ, ਸਾਈਡ ਤੇ ਲਾ।
ਮੇਰਾ ਜੀ ਕਰਦਾ। ਮੈਂ ਯਾਰ ਜਾਲੀ ਅਦੇ ਜਾਲੀਆਂ ਕਰ, ਤੁਹਾਨੂੰ ਜਾਲੀਆਂ ਕਰਕੇ ਰੋਕਿਆ ਨਾ, ਇਹਨੇ ਜਾਲੀਆਂ ਲੱਗੀਆਂ ਤਾਂ ਰੋਕਿਆ ਗੱਡੀ।
ਮੈਂ ਲਾਈਆਂ ਯਾਰ ਫੇਰ।
ਮੈਂ ਯਾਰ ਤੁਸੀਂ ਉਦੋਂ ਫੇਰ ਲੰਘੇ ਨਾ।
ਆਹੋ, ਤੇ ਤੂੰ ਕਹਿੰਦਾ ਸਾਈਡ ਤੇ, ਇਹ ਕੀ ਗੱਲ ਹੋਈ?
ਆ ਮੈਂ ਸਾਈਡ ਤੇ ਕਰ ਲਓ, ਪਿੱਛੇ ਗੱਡੀਆਂ ਵਾ।
ਮੁਲਾਜ਼ਮ ਤੂੰ,
ਪਿੱਛੇ
2 ਮਿੰਟ ਜੇ
ਮੁਲਾਜ਼ਮ ਹੀ ਮੈਂ ਆ।
ਗੱਡੀਆਂ ਰਸ਼ ਲੱਗਾ।
ਸਾਈਡ ਤੇ
ਤੇਰੀ ਗੱਡੀ ਕਿੱਥੇ ਉਹਨਾਂ ਨੇ
ਸਾਨੂੰ
ਸਾਈਡ ਤੇ ਨਹੀਂ ਕਰ ਸਕਦੇ,
ਲੱਗੀਆਂ?
ਤੇਰੇ ਮੂੰਹ ਤੇ ਨਹੀਂ ਲਿਖਿਆ
ਤੇਰੀ ਗੱਡੀ ਕਿੱਥੇ ਆ?
ਸਾਈਡ ਤੇ ਨਹੀਂ ਕਰ ਸਕਦੇ।
ਮੁਲਾਜ਼ਮ ਯਾਰ।
ਤੇਰੀ ਗੱਡੀ ਕਿੱਥੇ ਆ?
ਮੇਰੀ ਗੱਡੀ ਮੈਂ ਟਰੱਕ ਲਿਆਂਦਾ।
ਤੂੰ ਵਰਦੀ ਪਾਈ ਆ?
ਟਰੱਕ ਲਿਆਂਦਾ ਨਾ।
ਹਾਂ।
ਵਰਦੀ ਪਾਈ ਆ?
ਉਹ ਭਾਜੀ, ਮੈਂ ਵਰਦੀ ਚ ਹੁੰਦਾ ਹੀ ਨਹੀਂ ਆ, ਮੈਂ ਅੱਜ ਤੱਕ ਨਹੀਂ ਪਾਈ।
ਆ ਨਹੀਂ ਹੁੰਦਾ ਨਾ ਫਿਰ ਆਇਡੈਂਟੀ ਕਾਰਡ ਕੱਢ, ਕਿਹਦੇ ਨਾਲ ਲੱਗਾ, ਕੌਣ ਹੈ ਸਾਨੂੰ ਪਤਾ।
ਅਸੀਂ ਵਰਤੀ ਜਾਣਾ ਸਾਡੀ ਉਦੋਂ ਉਹ
ਡੀਐਸਪੀ ਨਾਗਰ ਸਾਹਿਬ ਨਾਲ ਲੱਗਾ, ਦੱਸੋ।
ਡੀਐਸਪੀ ਨਾਗਰਾ ਸਾਹਿਬ ਨਾਲ ਲੱਗਾ, ਉਹਦਾ
ਹਾਂ, ਆਪਰੇਸ਼ਨ ਟੀਮ 'ਚ।
ਲਿਆਓ ਗੱਲ ਕਰ ਲੈਣਾ, ਲਿਆਓ ਗੱਲ ਕਰ।
ਨੰਬਰ ਤੇ ਨਾਗਰਾ ਸਾਹਿਬ। ਨਹੀਂ ਨਹੀਂ, ਗੱਲ ਕੀ ਕਰਦੇ ਉਹ
ਮੈਂ ਗੱਲ ਕਰਾ ਦਿੰਦਾ।
ਆਹੋ, ਤੁਹਾਨੂੰ ਕੀ ਮਾੜਾ ਕਹਿੰਦਾ ਪਿੱਛੇ ਜਾਮ ਲਾ ਕੇ ਤੁਹਾਡੀ ਬ੍ਰੇਕ ਵੱਜਣ ਨਾਲ ਫੇਰ ਗੱਡੀਆਂ ਖਲੋ ਗਈਆਂ।
ਉਹ ਨਹੀਂ ਮੇਰਾ ਭਰਾ ਨਾ, ਇੱਕ ਮੇਰੀ ਗੱਲ ਸੁਣ ਲੈ,
ਕਰਾ ਕਰ।
ਹਾਂਜੀ,
ਮੇਰੀ ਸਾਰੀਆਂ ਗੱਡੀਆਂ ਨੂੰ ਜਾਲੀਆਂ ਲੱਗੀਆਂ, ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਹੈ,
ਉਹ
ਚੱਲ ਠੀਕ, ਕੋਈ ਨੀ,
ਠੀਕ ਹੈ ਨਾ?
ਲਵਾ ਦੂ ਕੋ ਅਫਸਰ ਆ ਗਿਆ ਕੋਈ ਚੰਗਾ ਤੇ
ਲਵਾ ਲਵਾ ਲਾਂਗੇ, ਕੋਈ ਨਹੀਂ
ਉਹ ਭਰਾ ਜੀ, ਮੈਂ ਵੀ ਅਫਸਰਾਂ ਨਾਲ
ਅੱਗੇ ਵਾਂਗੂ ਕੋਈ
ਕੋਈ ਟੱਕਰ ਜੂ ਉਹ ਜਾਂ ਕੋਈ ਫਿਰ ਲਵਾ ਲੂ
ਲੱਗਾ ਵਾਂ।
ਨਹੀਂ।
ਆਪੇ।
ਆਹੋ, ਮੈਂ ਸੀਆਈਏ ਸਟਾਫ ਇਹਨੇ ਕੰਮ ਕਰਨੇ ਵਾ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲੋਗੇ ਮੇਰੀਆਂ? ਕਮਾਲ ਹੋਈ ਪਈ ਹੈ।
ਯਾਰ ਸੀ ਆਈ ਸਾਨੂੰ ਕਿਤੇ ਮੂੰਹ ਤੇ ਲਿਖਿਆ ਤੇਰੇ ਕੋਲ ਸੀ ਆਈ ਲੱਗਾ, ਤੂੰ ਗੱਲ ਤੇ ਚਾਹੀ ਤਰ੍ਹਾਂ ਕਰਨਾ ਤੂੰ ਤੇ ਤੂੰ ਉਹਦੇ ਨਾਲ ਵੇਰ ਨਹੀਂ ਲੱਗ ਪਿਆ ਤੂੰ ਇਹ ਤੂੰ ਉਧਰ ਵੀ ਨੀ
ਉਹ ਮੈਂ ਇਹਨੂੰ 20 ਵਾਰੀ ਦੱਸਿਆ, ਇਹਨੂੰ ਕਿੰਨੀ ਵਾਰੀ ਦੱਸਾਂ? ਇਹ ਮੈਨੂੰ ਆਂਦਾ ਵਾ ਵੀ ਤੈਨੂੰ ਮੈਂ
ਤੁਹਾਨੂੰ
ਡੱਕਿਆ
ਉਦੋਂ ਵੇਖਿਆ।
ਕਿਹੜੀ ਗੱਲ ਮੈਂ ਰੋਕਿਆ? ਮੈਂ ਸਾਈਡ ਤੇ ਖਲੋਤਾ, ਇਹਨੇ ਰੋਕਿਆ ਕਿਉਂਕਿ ਰੋਕਿਆ ਕੀ ਕਰਨ ਨੂੰ, ਰੋਕਿਆ ਕੀ
ਉਹ ਯਾਰ ਤੂੰ ਮੈਨੂੰ ਇਹ ਗੱਲ, ਉਹ ਮੇਰੀ ਗੱਲ ਸੁਣ
ਹੈਂ।
ਕਰਨ ਨੂੰ, ਕਿਉਂ ਜਾਲੀਆਂ ਲੱਗੀਆਂ?
ਮੇਰਾ ਭਰਾ, ਤੂੰ ਸਿਟੀ 'ਚ ਇੱਥੇ ਮੁਲਾਜ਼ਮ ਹੈ, ਮੈਂ ਵੀ ਮੁਲਾਜ਼ਮ ਹਾਂ ਨਾ।
ਹਾਂਜੀ ਹਾਂਜੀ,
ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਵੀ ਸਾਈਡ ਤੇ ਲਾ, ਤੂੰ ਉਦੋਂ ਵੀ ਲਾਈ, ਮੈਂ ਸਾਰੀਆਂ ਗੱਡੀਆਂ ਨੂੰ ਲੱਗੀ ਹੈ।
ਮੈਂ ਸਾਈਡ ਤੇ ਨਾਲ ਪਿੱਛੇ ਤੁਹਾਡੀ ਬ੍ਰੇਕ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ।
ਉਹ ਮੈਡਮ, ਮੇਰੀ ਵੀਡੀਓ ਬਣਾਉਣ ਦੀ ਲੋੜ ਨਹੀਂ, ਤੈਨੂੰ ਮੈਂ ਦੱਸਾਂ,
ਹੈਲੋ, ਮੇਰੀ ਸੁਣ
ਹੈਲੋ,
ਠੀਕ ਹੈ ਨਾ?
ਗੱਲ, ਮੇਰੇ ਨਾਲ ਜ਼ਿਆਦਾ ਨਹੀਂ
ਐਡੀ ਕਿਹੜੀ ਗੱਲ ਆ,
ਓਏ ਤੇ ਬਹਿ ਜਾ, ਨਹੀਂ ਤੂੰ ਨਾ
ਆਕੜਨਾ।
ਐਡੀ ਕਿਹੜੀ ਗੱਲ ਆ, ਕੀ ਆ
ਪੜਿਆ ਹੋਇਆ ਮੁਲਾਜ਼ਮ ਹੋਏਗਾ, ਆਪਣੀ ਜਗ੍ਹਾ
ਕਾਪੜ ਨਾ ਲਈਏ ਤੈਨੂੰ।
ਹੋਰ ਕੀ ਆ?
ਹੋਏਗਾ, ਠੀਕ ਆ?
ਆ ਮੇਰੀ ਵੀਡੀਓ ਨਹੀਂ ਬਣਾਉਣੀ।
ਮੁਲਾਜ਼ਮ ਆਪਣੀ ਜਗ੍ਹਾ, ਅਸੀਂ ਵਰਦੀ ਪਾ ਕੇ ਖਲੋਤੇ, ਅਸੀਂ ਨਹੀਂ ਮੁਲਾਜ਼ਮ ਯਾਰ,
ਬਣਾਣੀ ਕਿਉਂ ਨਹੀਂ ਆ?
ਯਾਰ
ਐ ਅਸੀਂ ਆਪਣੀ ਡਿਊਟੀ
ਹੱਦ ਹੋਈ
ਮੈਂ ਵੀ ਵੇਖਿਆ
ਕਰਨ ਦੇ।
ਆ।
ਹੁੰਦਾ ਵਾ, ਕਮਾਲ ਹੋਈ ਤੇਰੇ ਵਾਲੀ,
ਜਿੱਦਾਂ
ਤੂੰ ਕੱਲਾ ਹੀ ਮੁਲਾਜ਼ਮ
ਤੂੰ ਵੀਡੀਓ ਬਣਾਈ
ਤੈਨੂੰ ਕੀ ਕਿਹਾ ਤਾਂ ਤੂੰ ਕੱਲਾ ਮੁਲਾਜ਼ਮ
ਯਾਰ, ਤੂੰ ਅਫਸਰ
ਜਾਓਗੇ ਮੇਰੇ।
ਆ,
ਯਾਰ ਮੈਂ ਲਾਉਣੀ ਆ
ਹੋਰ ਕਿਤੇ ਡਿਊਟੀ ਨਹੀਂ ਲਾਉਣਾ ਪਏ ਤੈਨੂੰ।
ਕਿਉਂ ਲਾਉਣੀਆਂ ਜਾਲੀਆਂ ਤੂੰ?
ਜਾਲੀਆਂ ਤੇ ਤੇਰਾ ਜ਼ੋਰ ਆ ਤੇ ਲਵਾ ਲੈ, ਨਹੀਂ ਲਾਉਣੀਆਂ ਮੈਂ।
ਮੈਂ ਲਵਾਉਣੀਆਂ ਜਾਲੀਆਂ, ਲਾਓ ਫਿਰ ਜਾਣ ਦੇਣਾ ਮੈਂ। ਚੱਲ ਠੀਕ ਖਲੋਤਾ ਫਿਰ, ਤੂੰ ਕੋਈ ਨਹੀਂ ਚੱਕਰ ਲਾ ਲੈਣਾ ਮੈਂ ਤੈਨੂੰ ਜਾ ਕਦੋਂ ਬਾ ਠੀਕ ਪਾ ਦੇਣਾ, ਕੋਈ ਨਹੀਂ।
ਆ ਜੈਡ ਬਲੈਕ ਵੀ ਹੋਈ ਓ। ਆਹੋ, ਆ ਤੇ ਸਾਲਟ ਪਈ ਮੇਰੇ ਤੇ ਪਵਾ ਦੇ। ਆਹੋ, ਤੂੰ ਵੱਡਾ ਮੁਲਾਜ਼ਮ ਹੈ।
ਸਾਲਟ ਪਈ ਆ, ਮੁਲਾਜ਼ਮ ਐ ਤੇ ਜਾਲੀਆਂ ਲਾ ਕੇ ਤੁਰੇ ਫਿਰਨਾ ਤੂੰ।
ਉਹ ਭਰਾ, ਮੈਂ ਲਾਉਣੀ ਆ, ਮੈਂ ਤੈਨੂੰ ਬੜੀ ਵਾਰੀ ਕਹਿ ਤਾ ਸੀ।
ਤੇ ਕੀ ਕਰੇ? ਮੈਨੂੰ ਕੀ ਕਹਿ
ਯਾਰ
ਕਦੋਂ ਵਾਲੇ
ਮੈਨੂੰ ਕੀ ਕਹਿਤਾ ਵਾ?
ਮੈਂ ਲਾਉਣੀ ਆ, ਮੈਂ ਲਾਉਣੀ ਆ,
ਐਸਐਚਓ ਨੂੰ ਸਰ ਜੀ, ਰਣਜੀਤ ਐਵਨਿਊ ਵਾਲੇ ਐਸਐਚਓ ਨੂੰ ਫੋਨ ਕਰ ਦਿਓ।
ਮੈਨੂੰ ਕੀ ਕਹਿਤਾ ਵਾ?
ਐਵੇਂ ਤੂੰ ਰੁਕੀ ਜਾਂਦਾ ਮੈਨੂੰ।
ਤੇ ਮੈਨੂੰ ਕੀ ਕਹਿਤਾ ਵਾ?
ਤੇ ਰੋਕਣਾ ਨਹੀਂ ਹੈ, ਜਾਲੀਆਂ
ਤੇ ਰੋਕਣਾ ਨਹੀਂ ਸਾਡਾ
ਓ
ਤੂੰ ਲਾ ਕੇ ਬੈਠਾ
ਨਾਕਾ ਫਿਰ।
ਯਾਰ, ਜਦੋਂ ਮੈਂ ਇੱਕ ਵਾਰੀ ਕਹਿ ਤਾ ਮੈਂ ਮੁਲਾਜ਼ਮ ਆ ਯਾਰ, ਮੈਂ ਕਿਸੇ ਕੰਮ ਨੂੰ ਲਾਈਆਂ ਹੋਣਗੀਆਂ।
ਤੇ ਤੈਨੂੰ ਕੀ ਕਿਹਾ, ਕੀ ਕਿਹਾ, ਕਿਹਾ ਕੀ ਅਸੀਂ?
ਤੇ
ਨਾ ਬੋਲ ਮੇਰਾ
ਹੋਰ
ਤੂੰ ਜਾਣ ਕੇ ਬਹਿਸਣ
ਭਰਾ, ਇੱਕ
ਦੱਸ ਕਿਹਾ ਕੀ ਆ ਤੈਨੂੰ?
ਨੇ ਸਾਡੇ ਨਾਲ।
ਕਿਹਾ ਕੀ ਹੋਰ?
ਜਣਾ ਬੋਲ ਲੋ ਫਿਰ ਤੇ ਐਵੇਂ ਬਚੀ ਜਾਂਦਾ। ਤੂੰ ਉਦੋਂ ਵੀ ਲਾਈਆਂ ਸੀ ਆ ਇੱਥੇ ਸਾਈਡ ਤੇ,
ਉਹ ਤੈਨੂੰ ਸਾਈਡ ਤੇ ਕਿਹਾ, ਤੈਨੂੰ ਕੁਝ ਕਹਿ ਤਾਂ ਨਹੀਂ ਨਾ ਦਿੱਤਾ ਆਪਾਂ।
ਤੇ ਕੋਈ ਚੰਗੀ ਬੋਲੀ ਬੋਲੇ ਫਿਰ।
ਤੇ ਕੀ ਚੰਗਾ ਕੀ ਕਰਾਂ ਮੈਂ?
ਉਹ ਭਰਾ ਮੇਰਿਆ, ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਮੇਰਾ ਭਰਾ, ਕੋਈ ਚੰਗੇ ਕੰਮ ਕਰੋ ਇੱਥੇ।
ਮੈਂ ਹੱਥ ਜੋੜ ਕੇ ਭਾਜੀ ਸਾਈਡ ਤੇ ਕਰ ਲਓ, ਮਾੜੀ ਜਾਮ ਲੱਗ ਗਿਆ ਪਿੱਛੇ। ਹਾਂਜੀ ਹਾਂਜੀ, ਦੱਸੋ ਕੀ ਚੰਗੇ ਕੰਮ ਕਰੀਏ?
ਆ ਇੱਕ ਮਿੰਟ ਮੇਰੀ ਗੱਲ ਸੁਣ, ਇੰਨਾ ਇਥੋਂ ਅਸਲਾ ਨਾ ਕਹਿੰਦਾ, ਇੰਨਾ ਇਥੋਂ ਹਾਰੋ ਲੰਘ ਕਿੰਨੇ ਕੀ ਫੜਿਆ ਇਥੋਂ?
ਹਾਂ ਬੋਲੋ। ਤੇ ਚੈਕਿੰਗ ਨਹੀਂ ਹੁੰਦੇ ਦੋ ਰਣਜੀਤ ਐਵਨਿਊ ਜਾ ਕੇ ਪੁੱਛ, ਤਿੰਨ ਅਸਲੇ ਰਣਜੀਤ ਐਵਨਿਊ ਜਾ ਕੇ ਪੁੱਛ, ਰਣਜੀਤ ਐਵਨਿਊ ਜਾ ਕੇ ਥਾਣੇ ਪੁੱਛ ਕਿੰਨੇ ਅਸਲੇ ਦਿੱਤੇ ਤੂੰ।
ਕੀ ਫੜਿਆ? ਕੀ ਰਿਕਵਰੀ ਕੀ ਕੀਤੀ ਤੂੰ ਅੱਜ ਤੱਕ? 4 ਕੁਇੰਟਲ ਹੈਰੋਇਨ ਮੈਂ ਰਿਕਵਰ ਕਰਤੀ ਅਜੇ ਤੱਕ, ਤੂੰ ਕੀ ਕੀਤਾ?
ਤੇ ਮੈਂ ਕੀ ਕਰਾਂ, ਮੈਂ ਕੀ ਕਰਾਂ, ਮੈਂ ਕੀ ਕਰਾਂ ਤੈਨੂੰ?
ਫਿਰ ਐਵੇਂ ਰੁਕੀ ਜਾਂਦਾ ਮੈਨੂੰ।
ਤੂੰ ਆਪਣੀ ਜਗ੍ਹਾ ਲੱਗੇ, ਜਿਹੜੀ ਮੇਰੀ ਡਿਊਟੀ ਮੈਂ ਕਰਨ ਡਿਆ।
ਤੇ ਕਰੀ ਜਾ ਫਿਰ,
ਤੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ, ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ।
ਤੇ ਕਰੀ ਜਾ। ਤੂੰ ਮੈਨੂੰ ਐਵੇਂ ਹੱਥ ਦੇਈ ਜਾਂਦਾ, ਅੱਗੇ ਹੋਈ ਜਾਣਾ ਮੇਰੇ।
ਜੇ ਮੈਨੂੰ ਮੈਂ ਲੱਗੂਗਾ ਤੇ ਜੇ ਮੈਨੂੰ ਲੱਗੂ ਮੈਂ ਕਰੂੰਗਾ, ਤੇ ਮੈਂ ਵੀ ਥਾਣੇ ਕੱਟੇ ਆ, ਮੈਂ ਸਿੱਧਾ ਨਹੀਂ ਇੱਥੇ ਆ ਗਿਆ ਸਵੈਟ ਦੇ ਵਿੱਚ, ਤੇ ਮੈਂ ਨਹੀਂ ਰੋਕਦਾ।
ਉਹ ਤੇ ਫਿਰ ਐਵੇਂ ਮੇਰੇ ਤੇ ਗੱਲ ਹੀ ਤੱਤਾ ਹੋਈ ਜਾਣਾ। ਮੈਂ ਲਾਉਣੀ ਆ ਜਾਲੀਆਂ,
ਜਿਹੜੀ ਇਨਫੋਰਮੇਸ਼ਨ ਮਿਲਦੀ ਉਹ ਅਸੀਂ ਆਪਣੀ ਡਿਊਟੀ ਕਰਾਂਗੇ, ਤੇ ਸਾਨੂੰ ਕੋਈ ਥੋੜਾ ਜਿਹਾ ਕਹਿ ਦੂਗਾ, ਇਹ ਕਿਹੜੀ ਗੱਲ ਆ?
ਐਵੇਂ ਜਾਲੀਆਂ ਜਾਲੀਆਂ ਕਰੀ ਜਾਂਦਾ ਤੇ ਕਰੀ ਜਾ ਫਿਰ ਜਿਹੜੀ ਡਿਊਟੀ ਤੂੰ ਕਰਨੇ ਆ।
ਆਹ ਤੇ ਮੈਂ ਕਰਾਉਣ ਡਿਆ, ਜਾਲੀ ਲਾਓ ਫਿਰ।
ਮੈਂ ਨਹੀਂ ਲਾਉਣੀ, ਤੂੰ ਸੱਦ ਲਾ ਜਿਹਨੂੰ ਸੱਦਣਾ, ਫਿਰ ਮੈਂ ਨਹੀਂ ਲਾਉਣੀ।
ਕਿਉਂ ਨਹੀਂ ਲਾਉਣੀ? ਫਿਰ ਲੱਗਾ ਰਹੋ ਇੱਥੇ ਬੈਠਾ ਰਹੋ। ਸੱਦਣਾ ਨਹੀਂ ਸੱਦਣਾ ਕੋਈ ਨਹੀਂ, ਲਵਾ ਕੇ ਤੋਰੋ ਇੱਥੇ, ਕੋਈ ਚੱਕਰ ਹੀ ਨਹੀਂ।
ਹਾਂ, ਮੈਂ ਨਹੀਂ ਲਾਉਣੀ। ਆਹੋ, ਜਿੰਨਾ ਚਿਰ ਮਰਜ਼ੀ ਖਲੋਤਾ ਰਹਿ, ਮੈਂ ਜਾਲੀਆਂ ਨਹੀਂ ਲਾਉਣੀਆਂ।
ਆਪਰੇਸ਼ਨ ਕੀਤੇ ਤੁਸੀਂ, ਤੁਹਾਡੀ ਡਿਊਟੀ ਜਿਹੜੀ ਤੁਸੀਂ ਕਰਨੀ ਹੈ, ਤੁਸੀਂ ਮੇਰੇ ਤੇ ਅਹਿਸਾਨ ਕਰਨਾ ਵਾ। ਤੁਹਾਡੀ ਡਿਊਟੀ ਆਪਰੇਸ਼ਨ ਦੀ ਡਿਊਟੀ ਤੁਹਾਡੀ ਆ।
ਓ ਯਾਰ, ਮੈਂ ਨਹੀਂ ਲਾਉਣੀਆਂ ਜਾਲੀਆਂ। ਤੂੰ ਕੌਣ ਹੁੰਦਾ ਮੇਰੀਆਂ ਜਾਲੀਆਂ ਲਵਾਉਣ ਵਾਲਾ? ਕਾਂਸਟੇਬਲ ਹੀ ਹੈ ਨਾ ਤੂੰ ਵੀ, ਕਾਂਸਟੇਬਲ ਹੈ ਨਾ ਤੂੰ।
ਮੈਂ ਲਵਾਉਣੀ ਆ, ਕਿਉਂ ਲਵਾਈਆਂ ਤੂੰ? ਕਿਉਂ ਲਵਾਈਆਂ? ਆਹੋ, ਕਾਂਸਟੇਬਲ ਫਿਰ ਕਿਉਂ ਲਾਈਆਂ ਤੂੰ?
ਆ ਮੈਂ ਲਾਈਆਂ ਜਾਲੀਆਂ, ਫਿਰ ਲਵਾ।
ਕਿਉਂ ਲਾਈਆਂ?
ਨਹੀਂ ਲਾਉਣੀਆਂ ਮੈਂ, ਨਹੀਂ ਲਾਉਣੀਆਂ ਮੈਂ।
ਕਿਉਂ ਲਵਾਉਂਗਾ ਮੈਂ? ਲਵਾਉਂਗਾ, ਲਵਾਉਂਗਾ, ਫਿਰ ਬਾਹਰ ਕਰੂੰਗਾ ਤੈਨੂੰ।
ਲਵਾ ਫਿਰ। ਮੈਂ ਨਾ ਲਵਾ ਫਿਰ।
ਕੋਈ ਨਹੀਂ ਚੱਕਰ, ਥੱਲੇ ਆਓ ਪਹਿਲਾਂ, ਥੱਲੇ ਆਓ।
ਲਵਾ। ਨਹੀਂ ਹੋਣਾ ਥੱਲੇ ਮੈਂ।
ਚੱਲ ਠੀਕ, ਕੋਈ ਨਹੀਂ, ਲਵਾ।
ਆਹੋ।
ਆਪਰੇਸ਼ਨ ਕਰਨ ਸਾਡੇ, ਅਹਿਸਾਨ ਕਰਨ ਤੁਸੀਂ ਡਿਊਟੀ ਕਰਨ ਆਪਣੀ ਡਿਊਟੀ ਕਰਨ।
ਆ ਯਾਰ ਓਏ, ਬਕਵਾਸ ਥੋੜੀ ਜਿਹੀ ਆਪਣੀ ਸੰਭਾਲ ਕੇ ਬੋਲ, ਤੈਨੂੰ ਮੈਂ ਦੱਸਾਂ ਆਪਣੀ।
ਕੀ ਬਕਵਾਸ ਵਾਲੀ ਕੀ ਗੱਲ ਆ? ਕੀ ਬਕਵਾਸ ਵਾਲੀ ਕੀ ਗੱਲ ਆ?
ਮੈਂ ਦੱਸਦਾ ਫਿਰ, ਮੈਂ ਡਿਪਟੀ ਸਾਹਿਬ ਨੂੰ ਲਾਉਣਾ ਫੋਨ।
ਲਾਲਾ ਲਾ ਫੋਨ, ਜਿਹਨੂੰ ਲਾਉਣਾ ਲਾ ਫੋਨ,
ਲਾਲਾ ਜਿਹਨੂੰ ਲਾਉਣਾ।
ਤੂੰ ਵੱਡਾ ਇਹ ਗੱਲਾਂ ਕਰਨ ਵਾਲਾ ਵੀ ਆਪਰੇਸ਼ਨ ਕਰਨੇ, ਸਾਨ ਕਰਨੇ ਵਾ।
ਜਿਹਨੂੰ ਲਾਉਣਾ। ਬਕਵਾਸ ਵਾਲੀ ਕਿਹੜੀ ਗੱਲ ਆ? ਬਕਵਾਸ ਬਕਵਾਸ ਵਾਲਾ ਕੀ ਗੱਲ ਆ? ਮੈਂ ਬਕਵਾਸ ਕਿਹਾ?
ਆਹ ਕੀ ਕਰ ਲਿਆ ਤੂੰ? ਸਾਨ
ਮੈਂ ਬਕਵਾਸ ਵਾਲਾ ਗੱਲ?
ਅਸੀਂ
ਵਾਲੀ ਕਿਹੜੀ ਗੱਲ ਹੁੰਦੀ?
ਮੈਂ ਸਾਡੇ ਅਹਿਸਾਨ ਕਰਨ ਡੇ,
ਡਿਊਟੀ ਕਰਨਾ ਇੱਥੇ।
ਓ ਮੇਰੀ ਸੁਣ ਗੱਲ, ਥੋੜਾ ਜਿਹਾ ਹਿਸਾਬ ਨਾਲ ਬੋਲ, ਹਿਸਾਬ ਨਾਲ ਬੋਲ, ਹਿਸਾਬ ਨਾਲ ਬੋਲ।
ਅਸੀਂ ਡਿਊਟੀ ਆਪਣੀ ਕਰਨ ਡੇ ਆ। ਮੈਂ ਅਹਿਸਾਨ ਕਰਨ ਡਿਆ? ਮੈਂ ਮਹਿਕਮੇ ਅਹਿਸਾਨ ਕਰਨ ਡਿਆ? ਮੈਂ ਮਹਿਕਮੇ ਹਿਸਾਬ ਕਰਨ ਡਿਆ? ਕੋਈ ਚੱਕਰ ਨਹੀਂ, ਲਾ ਲਓ ਜਿਹਨੂੰ ਫੋਨ ਲਾਉਣਾ, ਲਾਓ ਤੁਸੀਂ।
ਆਹੋ। ਹੈਲੋ,
ਮੁਲਾਜ਼ਮ ਹੋ ਗਏ ਬੈਸਨ ਦੇ।
ਲਾਓ, ਡਿਪਟੀ ਸਾਹਿਬ ਨੂੰ ਫੋਨ ਲਾਓ।
ਹੈਲੋ, ਹਾਂਜੀ ਸਰ। ਉਹ ਆ ਸਰ, ਇੱਥੇ ਰੋਕ ਕੇ ਖਲੋਤੇ ਆ, ਜਾਲੀਆਂ ਲਾਈਆਂ, ਲਾ। ਤੂੰ ਵੱਡਾ ਮੁਲਾਜ਼ਮ, ਫਲਾਣ ਧਮਕਾਣ, ਵੱਧ ਘੱਟ ਬੋਲਣ ਦੇ ਆ।
ਕੋਈ ਚੱਕਰ ਨਹੀਂ, ਵੀਡੀਓ ਬਣੀ ਹੈ, ਦਿਖਾ ਦਾਂਗੇ।
ਆਪਰੇਸ਼ਨ ਕਰਦਾ, ਸਾਡੇ ਤੇ ਸਾਨ ਕਰਦਾ ਕਹਿੰਦਾ ਤੂੰ।
ਮੇਰੀ ਗੱਲ ਕਰਾ।
ਔਰ ਰੁਕ ਜਾ ਓਏ, ਮੈਂ ਬੋਲਣ ਦੇ, ਜਾ ਤੂੰ ਜੋ ਕਰਨਾ ਕਰ।
ਓਏ ਓਏ ਕਾ ਕੋਈ ਚੱਲ ਠੀਕ ਆ ਫਿਰ, ਤੂੰ ਵੀ ਉਹਦਾ ਜੋ ਸਪੀਡ ਲੈ ਲੈ ਜਿਹੜੀ ਗਾੜੀ ਲੈਣੀ
ਆ ਵੀਡੀਓ ਬਣਾਈ ਜਾਂਦੇ ਐਵੇਂ ਨਜਾਇਜ਼ ਹੀ।
ਯਾਰ, ਇਹ ਬਣਾਈ ਜਾਂਦੇ। ਅਸੀਂ ਤਾਂ ਤੁਹਾਨੂੰ ਆਖਣੇ ਗੱਡੀ ਸਾਈਡ ਤੇ ਕਰ ਲਓ।
ਇਹਨੂੰ ਬੜਾ ਪਿਆਰ ਨਾਲ ਆ ਮੁੰਡਾ ਇੱਥੇ
ਪਹਿਲਾਂ ਬੋਲਣ ਦੀ ਤੇ ਜਾਚ ਸਿੱਖ
ਪਹਿਲਾਂ
ਕਾਂਸਟੇਬਲ
ਲੈ,
ਬੋਲਣ ਦੀ ਜਾਂਚ ਦੇਖ ਲਓ, ਅੱਗੇ
ਸਵੈਟ ਵਾਲਾ, ਇਹਨੂੰ ਮੈਂ ਬੜਾ ਪਿਆਰ
ਮੁਲਾਜ਼ਮ ਹੈਗਾ ਤੂੰ।
ਤੋਂ ਅੱਗੇ
ਨਾਲ, ਮੈਨੂੰ ਕਹਿੰਦਾ ਤੂੰ ਉਦੋਂ ਵੀ ਨੋਵਾ ਤੇ ਜਾਲੀਆਂ ਲਈਆਂ, ਲਾ ਸਾਈਡ ਤੇ। ਇਹਨੂੰ ਮੈਂ ਕਹਿ ਤਾ, ਮੈਂ ਕਿਹਾ ਮੇਰੇ ਜਾਲੀਆਂ ਲੱਗੀਆਂ, ਮੈਂ ਲਾਉਣੀਆਂ, ਤੂੰ ਨਹੀਂ ਲਵਾ ਸਕਦਾ।
ਤੁਸੀਂ ਦੱਸ ਲਓ, ਕੋਈ ਨਹੀਂ, ਸਾਡੇ ਚਾਰ ਪੰਜ ਮੁਲਾਜ਼ਮ, ਅਸੀਂ ਦੱਸਾਂ
ਉਹਨਾਂ ਨੇ ਤੁਹਾਨੂੰ ਇਹ ਨਹੀਂ
ਉਹ
ਕੀ ਕਿਹਾ ਤੁਸੀਂ।
ਕਿਹਾ, ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋ ਨਾ ਜਿਨ੍ਹਾਂ ਨੇ
ਯਾਰ, ਜੋ ਤੂੰ ਦੱਸਣਾ ਲਾ ਦੇ, ਫਿਰ ਲਾ ਫੋਨ, ਕਰ ਗੱਲ,
ਲਾ ਗੱਲ ਕਰਾ ਜਿਹਨਾਂ
ਉਦਣ,
ਕਰ ਗੱਲ ਕਰ।
ਕਰੇ ਲਿਆ ਗੱਲ ਕਰ। ਹੈਲੋ।
ਉਹਨਾਂ ਨੇ ਇਹ ਕਿਹਾ ਤੁਸੀਂ ਉਦਣ ਵੀ ਭਰਾ ਜਾਲੀਆਂ ਲਾਈਆਂ ਸੀ ਨਾ।
ਮੈਡਮ, ਮੈਂ ਲਾਉਣਾ ਵਾ, ਮੈਂ ਆਪਣੇ ਕੰਮ ਨੂੰ ਲਾਉਣਾ ਕਿਸੇ ਨੂੰ।
ਹਾਂ ਠੀਕ ਆ, ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ, ਅਸੀਂ ਵੀ ਆਪਣੀ ਡਿਊਟੀ ਕਰਨ ਦੇ।
ਆਹੋ, ਤੁਸੀਂ ਮਹਿਕਮੇ ਦਾ ਕੰਮ ਕਰਨਾ, ਮੈਂ ਵੀ ਮਹਿਕਮੇ ਦਾ ਜਿਆ।
ਲਾਉਣਾ ਤੇ ਗੱਲ ਤਮੀਜ਼ ਨਾਲ ਤੇ ਕਰ ਵੀ ਮੈਂ
ਠੀਕ ਆ, ਤੂੰ ਆਕੜ ਲਿਆ ਇੱਥੇ ਸਗੋਂ ਹੀ, ਨਾਲੇ ਤਮਾਸ਼ਾ
ਉਹ ਤੂੰ ਨਹੀਂ
ਸੀਆਈਏ ਲੱਗਾ
ਲਾਇਆ ਵਾਧੂ ਦਾ ਮੁਲਾਜ਼ਮ ਹੋ ਕੇ, ਠੀਕ ਆ।
ਬੋਲੀਦਾ ਹੁੰਦਾ ਮੈਡਮ, ਤੂੰ ਨਹੀਂ ਬੋਲੀਦਾ ਹੁੰਦਾ।
ਤੇ ਤੂੰ ਉਹਨੂੰ ਕਿੰਨੀ ਕੁ ਇੱਜ਼ਤ ਦਿੱਤੀ?
ਤੂੰ ਕੀ ਕਰਨੀ?
ਤੂੰ ਕਿੰਨੀ ਕੁ ਇੱਜ਼ਤ ਦੇਣਾ ਪਹਿਲਾਂ?
ਤੂੰ ਕੀ ਹੁੰਦਾ ਵਾ? ਤੂੰ ਕੀ ਹੁੰਦਾ ਵਾ?
ਕਿੰਨੀ ਕੁ ਇੱਜ਼ਤ ਦਿੰਦੇ ਤੁਸੀਂ, ਕਿੰਨੀ ਕੁ ਇੱਜ਼ਤ ਦਿੰਦੇ ਅਗਲੇ ਨੂੰ?
ਵੀਡੀਓ ਪਾਉਂਦੇ ਫਿਰ ਵਿੱਚੇ ਤੁਹਾਡਾ ਵੀ ਤੂੰ ਆਉਣ ਹੀ ਦੇਣਾ।
ਹਾਂ ਠੀਕ ਆ, ਠੀਕ ਆ, ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ, ਕਿੰਨਾ ਕਿੱਦਾਂ ਬੋਲਣਾ।
ਆਹੋ, ਮੈਂ ਬੜੇ ਪ੍ਰੇਮ ਨਾਲ ਬੋਲਿਆ ਵਾ ਵੀ ਵੀਰ, ਮੈਂ ਆਪਰੇਸ਼ਨ ਟੀਮ 'ਚ ਲੱਗਾ।
ਪ੍ਰੇਮ ਸਾਰਾ ਵਿੱਚ ਹੀ ਆ ਰਿਕਾਰਡਿੰਗ ਦੇ।
ਠੀਕ ਹੈ, ਵੇਖਿਆ ਤੇ ਤੁਸੀਂ ਜੋ ਕਰਨਾ ਕਰ ਲਓ।
ਹਾਂ ਠੀਕ ਆ।
ਆਹੋ,
ਇਹਦਾ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾਉਂਦੇ, ਮੈਂ ਇਹਦੇ ਨਾਲ ਲੱਗਾ, ਮੈਂ ਇਹਦੇ ਨਾਲ ਲੱਗਾ, ਠੀਕ ਆ।
ਤੁਸੀਂ ਬਣਾਉਂਦੇ ਨੇ ਆਪਣਾ ਤਮਾਸ਼ਾ ਆਪਣਾ।
ਜਾਲੀਆਂ ਲਾਉਣ ਲਈ ਕਿਹਾ ਤੁਹਾਨੂੰ, ਹੋਰ ਕੀ ਕਹਿਤਾ?
ਮੈਡਮ, ਮੇਰੀ ਗੱਲ ਸੁਣੋ।
ਉੱਤੋਂ ਤੁਸੀਂ ਕਹਿਣ ਦੇ ਵਿੱਚ AK-47 ਰੱਖੀ ਆ ਹੈ।
ਹਾਂ ਹਾਂ, ਮੈਡਮ, ਮੇਰਾ ਅਸਲਾ ਪਿਆ, ਮੈਂ ਉੱਤੋਂ ਜਾਲੀਆਂ ਨਾ ਲਾਵਾਂ, ਮੈਂ ਖਵਾਣਾ ਇੱਥੇ ਕਿਸੇ ਤੋਂ?
ਨਹੀਂ, ਤੁਸੀਂ ਫਿਰ ਕਿੱਦਾਂ ਕਹਿ ਤਾ ਉਹਨੂੰ?
ਮੈਂ ਖਵਾਣਾ।
ਤੁਸੀਂ ਧਮਕਾਉਂਦੇ ਮੇਰੇ ਕੋਲ ਵੀ AK-47 ਹੈਗੀ, ਇਹ ਕੀ ਗੱਲ ਆ?
ਉਹ ਇਹ ਵੀਡੀਓ ਦੇ ਵਿੱਚ ਹੀ ਆ ਕਿ ਮੈਂ ਕੀ ਗਿਆ।
ਵੀਡੀਓ ਤੇ ਸਾਰਾ A to Z record ਆ, ਆਪਾਂ ਸੀਪੀ ਸਰ ਨੂੰ ਵਿਖਾਵਾਂਗੇ।
ਆ ਬਸ ਠੀਕ, ਵਿਖਾ ਲੈ, ਵਿਖਾ ਲਈ।
ਹਾਂ, ਤੁਸੀਂ ਤੇ ਏਦਾਂ ਆਕੜਨ ਦੇ ਜਿੱਦਾਂ ਪਤਾ ਨਹੀਂ ਕੀ ਹੁੰਦਾ, ਆਪਾਂ ਇੱਥੇ ਜੁਰਮ ਕਰਨ ਦੇ।
ਮੁਲਾਜ਼ਮ ਹੋ ਗਏ ਤੁਸੀਂ, ਮੁਲਾਜ਼ਮਾਂ ਨਾਲ ਬੈਸਣ ਖਾਣ ਦੀ।
ਉਹ ਭਰਾ ਮੇਰਾ, ਫਿਰ ਮੁਲਾਜ਼ਮ ਨਾਲ ਕੋਆਪਰੇਟ ਤੇ ਕਰੋ।